ਤੋ ਤੇਰੀ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਦੇ ਵੱਲੋਂ ਅਗਲੇ 48 ਘੰਟਿਆਂ ਦੇ ਲਈ ਅਲਰਟ ਜਿਹੜਾ ਜਾਰੀ ਕਰ ਦਿੱਤਾ ਗਿਆ ਹੈ ਦੱਸ ਰਿਹਾ ਕਿ ਪਾਰੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਕਿ ਦੱਸੀ ਜਾ ਰਹੀ ਹੈ ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਨਾਲ ਕਈ ਪਿੰਡਾਂ ਵਿੱਚ ਪਾਰੀ ਤਬਾਹੀ ਹੋਈ ਹੈ ਤੇ ਇੱਕ ਪਾਸੇ ਜਿੱਥੇ ਸਤਲੁਜ ਬਿਆਸ ਅਤੇ ਕਗਰ ਵਰਗੀਆਂ ਨਦੀਆਂ ਉਫਾਨ ਤੇ ਹਨ ਉੱਥੇ ਹੀ ਦੂਜੇ ਪਾਸੇ ਮੌਸਮ ਵਿਭਾਗ ਨੇ ਪੰਜਾਬ ਦੇ ਲਈ ਇੱਕ ਹੋਰ ਵੱਡੀ ਚੇਤਾਵਨੀ ਜਾਰੀ ਕੀਤੀ ਹੈ ਜ ਜ ਹਾਂ ਵਿਭਾਗ ਨੇ ਕੀ ਅਤੇ 31 ਅਗਸਤ ਨੂੰ ਸੂਬੇ ਦੇ ਕਈ ਹਿੱਸਿਆਂ ਵਿੱਚ ਬਹੁਤ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਜਿਸ ਦੇ ਨਾਲ ਪਹਿਲਾਂ ਹੀ ਪ੍ਰਭਾਵਿਤ ਸੂਬੇ ਤੇ ਸੰਕਟ ਹੋਰ ਡੂੰਗਾ ਹੋਣ ਦੀ ਸੰਭਾਵਨਾ ਮੌਜੂਦਾ ਭਵਿੱਖਬਾਣੀ ਮੁਤਾਬਕ ਮਾਨਸਾ ਬਰਨਾਲਾ ਬਠਿੰਡਾ ਮੁਖਸਰ ਸਾਹਿਬ ਫਰੀਦਕੋਟ ਮੋਗਾ ਵਿੱਚ ਦਰਮਿਆਨੀ ਮੀਂਹ ਦੇ ਨਾਲ ਅਸਮਾਨੀ ਬਿਜਲੀ ਅਤੇ ਤੇਜ਼ ਹਵਾਵਾਂ ਦੀ ਸੰਭਾਵਨਾ ਜਤਾਈ ਗਈ ਹੈ ਮੌਸਮ ਵਿਭਾਗ ਵੱਲੋਂ 2 ਸਤੰਬਰ ਤੱਕ ਮੀਂਹ ਸੰਬੰਧੀ ਵੱਡੇ ਪਵੇਖੋ ਪਾਣੀ ਕੀਤੀ ਗਈ ਹੈ ਦੱਸਿਆ ਕਿ 30 ਤਰੀਕ ਯਾਨੀ ਕਿ ਅੱਜ ਦੇ ਵਿਭਾਗ ਦੇ ਵੱਲੋਂ ਕੀਤੇ ਗਏ ਭਵਿੱਖ ਬਾਣੀ ਵਿੱਚ ਪੰਜਾਬ ਵਿੱਚ ਪਾਇਰੀ ਮੀਂਹ ਦਾ orange ਅਤੇ yellow ਅਲਰਟ ਜਾਰੀ ਕੀਤਾ ਗਿਆ ਗੁਰਦਾਸਪੁਰ ਪਠਾਨਕੋਟ ਹੁਸ਼ਿਆਰਪੁਰ ਨਵਾਂ ਸ਼ਹਿਰ ਰੂਪਨਗਰ ਵਿੱਚ orange ਅਲਰਟ ਰਹੇਗਾ ਜਦਕਿ ਬਾਕੀ ਮੁਹਾਲੀ ਪਟਿਆਲਾ ਫਤਿਹਗੜ੍ਹ ਸਾਹਿਬ ਸਣੇ ਬਾਕੀ ਜ਼ਿਲ੍ਹਿਆਂ ਵਿੱਚ yellow ਅਲਰਟ ਜਾਰੀ ਰੱਖਿਆ ਗਿਆ 3 ਅਗਸਤ ਅਤੇ 1 ਸਤੰਬਰ ਨੂੰ ਵੀ ਪਠਾਨਕੋਟ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਮੁਹਾਰੀ, ਪਟਿਆਲਾ, ਫਤਿਹਗੜ੍ਹ ਸਾਹਿਬ ਵਿੱਚ ਭਾਰੀ ਮੀਂਹ ਦਾ yellow alert ਰਹੇਗਾ ਤੇ ਉੱਥੇ ਹੀ 2 ਸਤੰਬਰ ਨੂੰ ਲੈ ਕੇ ਫਿਲਹਾਲ ਭਾਰੀ ਬਾਰਿਸ਼ ਸੰਬੰਧੀ ਮੌਸਮ ਵਿਭਾਗ ਦੇ ਵੱਲੋਂ ਲੋਕਾਂ ਨੂੰ ਅਲਰਟ ਰਹਿਣ ਦੀ ਅਪੀਲ ਕੀਤੀ ਗਈ ਹੈ ਤੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਜ਼ਿਲ੍ਹਿਆਂ ਵਿੱਚ ਅਗਲੇ 3 ਦਿਨ ਭਾਰੀ ਬਾਰਿਸ਼ ਦੀ ਸੰਭਾਵਨਾ ਦੱਸੀ ਗਈ ਹੈ। ਤੋ ਦਰੀਬ ਪੰਜਾਬ ਵਿੱਚ ਆਏ ਹੜ੍ਹ ਕਾਰਨ ਜਿਹੜੇ ਲੋਕ ਫਸ ਚੁੱਕੇ ਨੇ ਆਪਣੇ ਘਰ ਦੇ ਵਿੱਚੋਂ ਛੱਤਾਂ ਤੇ ਬੈਠੇ ਹੋਏ ਨੇ ਭੁੱਖੇ ਪਾਣੇ ਦੱਸਣ ਨੇ ਕਿ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ ਤਸਵੀਰਾਂ ਜਿਹੜੀ ਕੀ ਸਾਹਮਣੇ ਆਈਆਂ ਨੇ ਹੈਲੀਕਾਪਟਰ ਰਾਹੀਂ ਫੌਜ ਦੇ ਵੱਲੋਂ ਜਿਹੜਾ ਕਿ ਉਹਨਾਂ ਨੂੰ ਰੈਸਕਿਊ ਕੀਤਾ ਜਾ ਰਿਹਾ ਹੈ ਪੰਜਾਬ ਅਤੇ ਜੰਮੂ ਖੇਤਰਾ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਭਾਰਤੀ ਹਵਾਈ ਸੈਨਾ ਨੇ ਰਾਹਤ ਕਾਰਜ ਹੈਲਿਕੋਪਟਰਾਂ ਰਾਹੀਂ ਉਸ ਦੇ ਨਾਰਾ ਜਾਰੀ ਕੀਤਾ ਹੈ ਤੇ ਪ੍ਰਭਾਵਿਤ ਨਾਗਰਿਕਾਂ ਨੂੰ ਬਚਾਉਣ ਦੇ ਨਾਲ ਨਾਲ ਪੰਜਾਬ ਦੇ ਡੇਰਾ ਬਾਬਾ ਨਾਨਕ ਖੇਤਰ ਵਿੱਚ ਰਾਹਤ ਸਮੱਗਰੀ ਵੀ ਜੜੀ ਕੀ ਸੁੱਟੀ ਜਵਾਰੀ ਹੈ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਦੇ ਨਾਲ ਹੀ ਇਹ ਵੀ ਜਾਣਕਾਰੀ ਤੁਹਾਨੂੰ ਦੇ ਦੇਣੇ ਆ ਪੰਜਾਬ ਵਿੱਚ ਹੜ੍ਹਾਂ ਨੂੰ ਰੋਕਣ ਲਈ ਫੌਜ ਦੀਆਂ ਐਵੀਏਸ਼ਨ ਯੂਨਿਟਾਂ ਨੇ ਆਪਣੀ ਕਾਰਵਾਈ ਵਧਾ ਦਿੱਤੀ ਹੈ ਜਿੱਥੇ ਫੌਜ ਨੇ ਰੁਦਰ ਤੋਂ ਬਾਅਦ ਆਪਣਾ ਚੀਤਾ ਹੈਲੀਕਾਪਟਰ ਮੈਦਾਨ ਦੇ ਵਿੱਚ ਉਤਾਰਿਆ ਹੈ ਤੇ 에ਅਰ ਫੋਰਸ ਨੇ ਇਸ ਮਿਸ਼ਨ ਦੇ ਵਿੱਚ ਚਨੂਕ ਦੇ ਨਾਲ 5 एमआई 17 ਹੈਲੀਕਾਪਟਰ ਵੀ ਤਾਇਨਾਤ ਕੀਤੇ ਹਨ ਹੜਪ੍ਰਭਾਵਿਤ ਖੇਤਰਾ ਵਿੱਚ ਰਾਹਤ ਸਮਗਰੀ ਪਹੁੰਚਾਉਣ ਲਈ ਇਹਨਾਂ 5 ਹੈਲੀਕਾਪਟਰਾਂ ਨੂੰ ਤਾਇਨਾਤ ਕੀਤਾ ਗਿਆ ਇਸ ਤੋਂ ਇਲਾਵਾ ਹਵਾਈ ਫੌਜ ਨੇ ਜੰਮੂ ਖੇਤਰ ਵਿੱਚ ਹੜ੍ਹ ਰਾਹਤ ਕਾਰਜਾਂ ਲਈ ਆਪਣੀ ਆਪਣਾ ਟਰਾਂਸਪੋਰਟ ਜਹਾਜ਼ AN-130 ਤਾਇਨਾਤ ਕੀਤਾ ਹੈ